APN web news, हर रोज एक नई खबर के साथ। Apna Punjab web news, आपका अपना न्यूज़ चैनल।
ਮਿਤੀ 19 ਦਸੰਬਰ ਦਿਨ ਵੀਰਵਾਰ ਐਸਐਸਪੀ ਦਿਹਾਤੀ ਹਰਕਮਲਪ੍ਰੀਤ ਸਿੰਘ ਖੱਖ, ਡੀਐਸਪੀ ਫਿਲੌਰ ਸ਼ਰਵਣ ਸਿੰਘ ਬੱਲ ਦੀ ਨਿਗਰਾਨੀ ਹੇਠ ਐਸਐਚਓ ਰਕੇਸ਼ ਕੁਮਾਰ, ਥਾਣਾ ਮੁਖੀ ਬਿਲਗਾ ਤੇ ਉਹਨਾਂ ਨਾਲ ਏਐਸਆਈ ਅਸ਼ੋਕ ਕੁਮਾਰ ਭਲਵਾਨ ਤੇ ਉਹਨਾਂ ਦੀ ਸਾਰੀ ਟੀਮ ਵੱਲੋਂ ਨੁਰਮਹਿਲ ਰੋਡ ਹਰੀਪੁਰ ਫਾਟਕ ਕੋਲ ਨਾਕਾ ਲਗਾ ਕੇ 8 ਮੋਟਰਸਾਈਕਲ ਬੰਦ ਕੀਤੇ ਗਏ ਤੇ 25 ਤੋਂ ਪਲੱਸ ਚਲਾਨ ਕੀਤੇ ਗਏ। ਉਹਨਾਂ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸਾਡਾ ਹਜੇ ਵੀ ਨਾਕਾ ਜਾਰੀ ਹੈ। ਐਸਐਚਓ ਰਕੇਸ਼ ਕੁਮਾਰ ਨੇ ਕਿਹਾ ਕਿ ਕਿਸੇ ਵੀ ਸ਼ਰਾਰਤੀ ਅਨਸਰਾਂ ਨੂੰ ਬਖਸ਼ਿਆ ਨਹੀਂ ਜਾਵੇਗਾ, ਜਿਵੇਂ ਕਿ ਬੁਲਟਾਂ ਦੇ ਪਟਾਕੇ ਤੇ ਮੋਟਰਸਾਈਕਲ ਤੇ ਤਿੰਨ ਸਵਾਰੀਆਂ ਨਾ ਬੈਠਣ ਤੇ ਆਪਣੇ ਪੇਪਰ ਪੂਰੇ ਲੈ ਕੇ ਘਰ ਤੋਂ ਨਿਕਲਣ ਅਤੇ ਗੱਡੀਆਂ ਵਾਲੇ ਵੀ ਕਾਲੀ ਫਿਲਮ ਜਾਂ ਪ੍ਰੈਸ਼ਰ ਹਾਰਨ ਨਾ ਲਗਾਉਣ ਅਤੇ ਇਸੇ ਹੀ ਤਰ੍ਹਾਂ ਅਲੱਗ-ਅਲੱਗ ਜਗ੍ਹਾ ਉੱਪਰ ਸ਼ਿਫਟਿੰਗ ਨਾਕੇ ਲਗਾਏ ਜਾਣਗੇ। 18 ਸਾਲ ਤੋਂ ਘੱਟ ਬੱਚਿਆਂ ਦੇ ਘਰਦਿਆਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਆਪਣੇ ਬੱਚਿਆਂ ਨੂੰ ਵਹੀਕਲ ਨਾ ਦਿਓ। ਇਹ ਹੈ ਰੇਸ਼ਮ ਲਾਲ ਦੀ ਵਿਸ਼ੇਸ਼ ਰਿਪੋਰਟ।
ਉਹ ਫਿਰ ਸਾਨੂੰ ਦੇ ਕੇ ਜਾਏ।
ਸਰ ਜੀ, ਮੈਂ ਤੁਹਾਨੂੰ
ਆਏ ਕਿੱਥੋਂ?
ਟਰੱਕ ਮੰਗਾਊ ਚ ਲੱਗੀ ਹੈ ਸਰ।
ਉਹ ਜਿਹੜਾ ਨਾ ਉਹਦੇ ਮੰਗਾਉਂਦੇ ਆ ਵੀ।
ਬਹੁਤ ਬਹੁਤ ਵਕਤ ਪਾਉਂਦੇ ਆ ਲੋਕ, ਇਸ ਤੋਂ ਗਾਲਾਂ ਕੱਢਦੇ ਸਾਨੂੰ।
ਹਾਂਜੀ ਸਰ, ਜੋ ਨੁਰਮਹਿਲ ਰੋਡ ਵਿਖੇ ਨਾਕਾ ਲਗਾਇਆ ਗਿਆ ਅੱਜ, ਕਿੰਨੇ ਮੋਟਰਸਾਈਕਲ ਦੇ ਚਲਾਨ ਹੋਏ ਤੇ ਕਿੰਨੇ ਮੋਟਰਸਾਈਕਲ ਬੌਂਡ ਹੋ ਗਏ ਜੀ?
ਅਸੀਂ ਸਾਡੇ ਮਾਨਯੋਗ ਸਰ ਹਰਕਮਲਪ੍ਰੀਤ ਸਿੰਘ ਖੱਖ, ਐਸਐਸਪੀ ਸਾਹਿਬ ਜਲੰਧਰ ਰੂਰਲ ਜੀ ਦੇ ਦਿਸ਼ਾ ਨਿਰਦੇਸ਼ ਤੇ ਅੱਜ ਵੀਰਵਾਰ ਦਾ ਦਿਨ ਹੈ, ਉਹਦੇ ਰਿਗਾਰਡਿੰਗ ਅਸੀਂ ਸਪੈਸ਼ਲ ਨਾਕਾਬੰਦੀ ਕਰ ਰਹੇ ਹਾਂ, ਕਿਉਂਕਿ ਨਕੋਦਰ ਜਿਹੜੇ ਜਾਣ ਵਾਲੇ ਲੁਧਿਆਣਾ ਸਾਈਡ ਤੋਂ ਆਉਂਦੇ ਨੇ, ਹੁੱਲੜਬਾਜ਼ ਤਿੰਨ ਤਿੰਨ ਟ੍ਰਿਪਲ ਰਾਈਡਿੰਗ ਵਿਦਆਊਟ ਡਾਕੂਮੈਂਟ ਤੇ ਵਿਦਆਊਟ ਨੰਬਰ ਪਲੇਟਾਂ ਲੈ ਕੇ ਆਉਂਦੇ ਨੇ। ਸਪੈਸ਼ਲੀ ਥੋੜ੍ਹੀ ਚੈਕਿੰਗ ਕਰ ਰਹੇ ਹਾਂ ਅਸੀਂ ਤੇ ਅਸੀਂ ਇਹਦੇ ਚ 6-7 ਮੋਟਰਸਾਈਕਲ, ਸਕੂਟਰ ਬੰਦ ਕਰ ਚੁੱਕੇ ਹਾਂ। ਜਸਟ ਚਲਾਨ 20-25 ਦੇ ਕਰੀਬ ਚਲਾਨ ਅਸੀਂ ਕਰਦੇ, ਬਾਕੀ ਕੀਤੇ ਜਾ ਰਹੇ ਨੇ।
ਸਰ, ਜੋ ਅੰਡਰ ਏਜ ਬੱਚੇ ਆ ਰਹੇ ਉਹਨਾਂ ਨੂੰ ਤੁਹਾਡਾ ਕੀ ਮੈਸੇਜ ਹੈ ਜੀ?
ਫਿਲਹਾਲ ਤੱਕ ਅੰਡਰ ਏਜ ਕੋਈ ਨਹੀਂ ਸਾਡੇ ਕੋਲ ਆਇਆ ਹਾਲ ਤੱਕ। ਜੇ ਕੋਈ ਆਇਆ ਤਾਂ ਉਹਨਾਂ ਦੇ ਪੇਰੈਂਟਸ ਨਾਲ ਸੰਪਰਕ ਕਰਕੇ ਉਹਨਾਂ ਨੂੰ ਇੱਕ ਵਾਰ ਤਾਂ ਜਿਹੜੀ ਵਾਰਨਿੰਗ, ਤਾੜਨਾ ਦਿੱਤੀ ਜਾਊਗੀ, ਕਿਉਂਕਿ ਇਹ ਅਫੈਂਸ 'ਚ ਜਿਹੜਾ ਫਾਈਨ ਬਹੁਤ ਹੈ। ਇਸ ਕਰਕੇ ਹਲੇ ਅਸੀਂ ਚਲਾਨ ਨਹੀਂ ਕਰ ਰਹੇ, ਸਿਰਫ ਉਹਨਾਂ ਦੇ ਪੇਰੈਂਟਸ ਨਾਲ ਸੰਪਰਕ ਕਰਕੇ ਉਹਨਾਂ ਨੂੰ ਸਮਝਾਈ ਰਹੇ ਹਾਂ।
ਠੀਕ ਹੈ।
APN web news, हर रोज एक नई खबर के साथ। Apna Punjab web news, आपका अपना न्यूज़ चैनल।